ਨੇ ਚੰਗੇ ਚੰਗੇ ਪਹਿਰਾਵੇ, ਬਸਤਰ, ਰਸਤਾਂ ਬਸਤਾਂ ਤੇ ਦਾਨ ਦਿੱਤੀਆਂ ਜਾ ਸਕਦੀਆਂ। ਨਾ ਅੱਗੇ ਕਿਸੇ ਮੁਰਸ਼ਿਦ ਨੇ ਮੁਰੀਦ ਤੋਂ ਸਿਰ ਮੰਗਿਆ ਹੀ ਹੈ, ਨਾ ਕੋਈ ਇੱਥੇ ਸਿਰ ਦੇਣ ਵਾਲਾ ਹੈ ਹੀ ਹੈ। ਇਹ ਕੀ ਅਜੀਬ ਜਿਹੀ ਮੰਗ ਰੱਖੀ ਹੈ, ਦਕਸ਼ਣਾ ਵਿੱਚ ਕੀ ਮੰਗ ਰਹੇ ਨੇ ਗੁਰਦੇਵ? ਕੋਈ ਨਾ ਉੱਠਿਆ, ਅਜੀਬ ਲੱਗਾ ਸਾਰਿਆਂ ਨੂੰ। ਦੂਜੀ ਵਾਰ ਫਿਰ ਮੰਗ ਕੀਤੀ, ਕੋਈ ਨਾ ਉੱਠਿਆ। ਜਦੋਂ ਤੀਜੀ ਵਾਰ ਗੁਰਾਂ ਨੇ ਮੰਗ ਕੀਤੀ ਹੈ, ਦਇਆ ਰਾਮ ਉੱਠੇ ਨੇ। ਸੀਸ ਗੁਰਦੇਵ ਨੂੰ ਕਹਿੰਦੇ ਹਾਜ਼ਰ ਹੈ। ਬਾਹੋਂ ਪਕੜ ਕੇ ਮਹਾਰਾਜ ਤਖਤ ਤੇ ਲੈ ਗਏ। ਚੰਡੀ ਹੱਥ ਵਿੱਚ ਹੈ, ਤਲਵਾਰ ਵੇਗ ਨਾਲ ਚੱਲੀ ਹੈ, ਵੇਂਹਦਿਆਂ ਹੀ ਵੇਂਹਦਿਆਂ ਧੜ ਨਾਲੋਂ ਸਿਰ ਜੁਦਾ ਹੋ ਗਿਆ। ਇਹ ਪਰਦਿਆਂ ਪੁਰਦਿਆਂ ਦੀ ਲੋੜ ਤੁਹਾਡੇ ਮੇਰੇ ਵਰਗੇ ਆਮ ਲੋਕਾਂ ਨੂੰ ਹੁੰਦੀ ਹੈ, ਖੁਦ ਖੁਦਾ ਕੋਈ ਪਰਦਾ ਨਹੀਂ ਰੱਖਦਾ। ਇਹ ਤੁਹਾਡੇ ਮੇਰੇ ਵਰਗੇ ਹੀ ਕਥਾਕਾਰਾਂ ਪਰਦੇ ਖੜ੍ਹੇ ਕਰਤੇ, ਗੁਰੂ ਤੰਬੂ 'ਚ ਲੈ ਗਿਆ। ਲੁਕ ਛਿਪ ਕੇ ਕਾਰਜ ਕਰਨ ਵਾਲਾ ਖੁਦ ਖੁਦਾ ਨਹੀਂ ਹੋ ਸਕਦਾ। ਗੁਰੂ ਕੋਈ ਪਰਦਾ ਨਹੀਂ ਰੱਖਦਾ। ਜਦੋਂ ਸਿਰ ਧੜ ਨਾਲੋਂ ਜੁਦਾ ਹੋਇਆ ਤੇ ਹਾਹਾਕਾਰ ਮਚ ਗਈ ਪੰਡਾਲ ਦੇ ਵਿੱਚ। ਅੱਧੇ ਕੁ ਉੱਠ ਕੇ ਦੌੜ ਗਏ ਵੀ ਇਹ ਕੀ ਹੋ ਗਿਆ, ਝੱਲਾ ਹੋ ਗਿਆ ਗੁਰੂ। ਗੁਰਦੇਵ ਦੀ ਤਲਵਾਰ ਲਹੂ ਦੇ ਨਾਲ ਲੱਥ-ਪੱਥ ਹੈ, ਕਹਿੰਦੇ ਦੂਜਾ ਸਿਰ ਚਾਹੀਦਾ ਹੈ। ਸਿੱਖਾਂ ਚੋਂ ਦੂਸਰਾ ਸਿੱਖ ਉੱਠਦਾ ਹੈ, ਸਿਰ ਕਲਮ ਕਰ ਦਿੱਤਾ ਗਿਆ। ਜਿੰਨੇ ਕੁ ਹੋਰ ਕੰਮ ਦਲੇ ਸੀ ਉਹ ਵੀ ਭੱਜ ਉੱਠੇ। ਜਦੋਂ ਤੀਜਾ ਸਿਰ ਮੰਗ ਕੇ ਗੁਰਦੇਵ ਨੇ ਧੜ ਨਾਲੋਂ ਜੁਦਾ ਕੀਤਾ, ਕਹਿੰਦੇ ਪੰਡਾਲ ਖਾਲੀ ਜਿਹਾ ਹੋ ਗਿਆ। ਦੌੜ ਕੇ ਮਸੰਦ ਮਾਤਾ ਗੁਜਰੀ ਕੋਲ ਗਏ, ਮਾਂ ਗੁਰਦੇਵ ਝੱਲੇ ਹੋ ਗਏ ਤੇ ਤੇਰੇ ਅੱਗੇ ਤਰਲਾ ਲੈਨੇ ਆ, ਜਲਦੀ ਦੇ ਨਾਲ ਗੁਰਤਾ ਗੱਦੀ ਤੇ ਬਾਬਾ ਅਜੀਤ ਸਿੰਘ ਨੂੰ ਬਿਠਾ ਦੇ, ਨਹੀਂ ਤੇ ਇਹਨੇ ਕੋਈ ਵੀ ਮੁਰੀਦ ਆਪਣਾ ਨਹੀਂ ਛੱਡਣਾ। ਇਹ ਤੇ ਸਿਰਾਂ ਦਾ ਵੈਰੀ ਹੋਇਆ ਬੈਠਾ ਹੈ। ਇਤਿਹਾਸ ਦੇ ਵਿੱਚ ਇਹ ਜ਼ਿਕਰ ਮਿਲਦਾ ਹੈ, ਕੱਚੇ ਪਿੱਲੇ ਗਏ ਸਾਰੇ ਹੀ ਦੌੜ ਤੇ ਪੱਕੇ ਪੱਕੇ ਉੱਥੇ ਬੈਠੇ ਹੋਏ ਨੇ। ਵਾਰ-ਵਾਰ ਗੁਰਦੇਵ ਸਿਰ ਮੰਗੀ ਗਏ, ਪਿਆਰੇ ਸਿਰ ਦਈ ਗਏ। ਜਦੋਂ ਪੰਜ ਸਿਰ ਵੱਢ ਦਿੱਤੇ ਨਾ, ਬਾਣੀ ਦਾ ਫੁਰਮਾਨ ਹੈ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ।
ਗੁਰੂ ਦੇ ਅਲਫਾਜ਼ਾਂ ਤੇ ਭਰੋਸਾ ਕਰਨਾ ਬੜਾ ਔਖਾ ਹੈ, ਤੇ ਜਿਨ੍ਹਾਂ ਦਾ ਭਰੋਸਾ ਟੁੱਟ ਜਾਂਦਾ ਉਸ ਨੂੰ ਸੁੱਖ ਨਾ ਉਪਜੈ ਭਾਵੈ ਸੌ ਗੇੜਾ ਆਵੋ ਜਾਓ। ਗੁਰੂ ਤੇ ਭਰੋਸਾ ਨਹੀਂ ਤੇ ਸੁੱਖ ਨਹੀਂ, ਭਰੋਸਾ ਹੈ ਤੇ ਕੰਡੇ ਦੀ ਸੇਜ ਵੀ ਸੁੱਖ ਦਿੰਦੀ ਹੈ। ਇੱਕ ਇੱਕ ਕਰਕੇ ਪੰਜਾਂ ਦੇ ਸਿਰ ਜੁਦਾ ਹੋਏ, ਚਾਹੇ ਉਹ ਮੁਹਕਮ ਚੰਦ ਹੈ, ਚਾਹੇ ਉਹ ਹਿੰਮਤ ਸਿਉਂ ਹੈ, ਸਾਹਿਬ ਸਿਉਂ ਹੈ, ਸਿਰ ਲਹਿੰਦੇ ਗਏ ਲਹਿੰਦੇ ਗਏ, ਪੰਡਾਲ ਖਾਲੀ ਹੋਇਆ ਪਿਆ ਹੈ। ਉੱਥੇ ਕੁਝ ਵਿਦਵਾਨਾਂ ਨੇ ਇਹ ਵੀ ਲਿਖਿਆ ਹੋਇਆ ਹੈ, ਕਹਿੰਦੇ ਇੱਕ ਅਬੁਲ ਤੁਰਾਨੀ ਨਾਮ ਦਾ ਜਾਸੂਸ, ਪੰਜ ਵਕਤ ਦਾ ਨਮਾਜ਼ੀ ਮੁਸਲਮਾਨ, ਦਿੱਲੀ ਦਰਬਾਰ ਦਾ ਕਰਿੰਦਾ, ਔਰੰਗਜ਼ੇਬ ਦਾ ਨੌਕਰ, ਉਹ ਰੋਜ਼ ਦੀ ਰੋਜ਼ ਸਾਰੀ ਖਬਰ ਲਿਖਦਾ ਸੀ। ਉਹ ਰੋਜ਼ ਨਾਮਚਾ ਤਿਆਰ ਕਰਦਾ ਸੀ, ਔਰੰਗਜ਼ੇਬ ਤੱਕ ਪਹੁੰਚਾਉਂਦਾ ਸੀ। ਉਹਨੇ ਵੀ ਇਹ ਗਾਥਾ ਲਿਖੀ ਹੋਈ ਹੈ, ਕਹਿੰਦਾ ਇੱਕ ਇੱਕ ਕਰਕੇ ਸਿਰ ਲਹਿੰਦਾ ਗਿਆ ਹੈ। ਇਹ ਵੀ ਜ਼ਿਕਰ ਆਉਂਦਾ ਹੈ ਵੀ ਕੁਝ ਜਿਹੜੇ ਮੁਖੀਏ ਮਸੰਦ ਸਨ ਨਾ, 2-2 4-4 ਹਜ਼ਾਰ ਸਿੱਖ ਜਿਨ੍ਹਾਂ ਦੇ ਨਾਲ ਆਇਆ ਸੀ ਰੌਣਕ ਮੇਲਾ ਵੇਖਣ, ਉਹ ਵੀ ਆਪੋ ਆਪਣੇ ਸਾਥੀਆਂ ਨੂੰ ਲੈ ਕੇ ਦੌੜ ਗਏ। ਤੇ ਅਚਰਜਤਾ ਵਾਲੀ ਗੱਲ ਹੀ ਹੈ, ਇੱਥੇ ਹੀ ਮੰਨ ਲਓ ਗੁਰੂ ਗੋਬਿੰਦ ਸਿੰਘ ਮਹਾਰਾਜ ਪ੍ਰਗਟ ਹੋ ਕੇ ਆਖਣ ਮੈਨੂੰ ਸਿਰ ਚਾਹੀਦੇ, ਤੇ ਆਪਾਂ ਤੇ ਲੰਗਰ ਵੱਲ ਨੂੰ ਦੌੜ ਉੱਠਣਾ, ਕਿਤੇ ਸੌਖੀ ਪਈ ਹੈ ਜਾਣ ਦੇਣੀ। ਬਹੁਤੇ ਤੇ ਲੰਗਰ ਛਕਣ ਹੀ ਆਉਂਦੇ ਨੇ ਨਾ, ਮਨ ਦੀ ਖੁਰਾਕ ਤੇ ਬੜੇ ਥੋੜ੍ਹੇ ਲੈਣ ਆਉਂਦੇ ਨੇ, ਜ਼ਿਆਦੇ ਦੁਨੀ ਚੰਦ ਵਰਗੇ ਹੀ ਹੁੰਦੇ ਨੇ। ਜਿੰਨਾ ਚਿਰ ਲੰਗਰ ਮਿਲਦਾ ਆਨੰਦ ਲਓ, ਜਦੋਂ ਭੀੜ ਪੈ ਗਈ ਕਿਧਰੇ ਉਦੋਂ ਦੌੜ ਜਾਓ। ਕੁਝ ਐਸੇ ਸਤਿਗੁਰ ਆਗੈ ਸੀਸ ਭੇਟ ਦਿਓ, ਜੋ ਸਤਿਗੁਰ ਸਾਚੈ ਭਾਵੈ ਸਿਰ ਦੇਣ ਵਾਲੇ। ਆਪੇ ਦਇਆ ਕਰੋ ਪ੍ਰਭ ਦਾਤੇ ਨਾਨਕ ਅੰਕ ਸਮਾਵੈ। ਕੁਝ ਜਾਣਦੇ ਨੇ ਸਿਰ ਭੇਟਾ ਕਰ ਦਿੱਤਾ, ਸਰੀਰ ਮਿਟੇਗਾ, ਨਾਮ ਦੁਨੀਆ ਤੇ ਅਮਰ ਹੋ ਜਾਵੇਗਾ। ਇੱਥੇ ਇੱਕ ਹੋਰ ਚਲੰਤ ਬਚਨ ਹੈ। ਅਖੇ ਜੀ ਗੁਰੂ ਗੋਬਿੰਦ ਸਿੰਘ ਨੇ ਨਾ ਪੰਜ ਬੱਕਰੇ ਵੱਢੇ ਸਨ। ਮੈਂ ਔਥੈਂਟਿਕਲੀ ਗੱਲ ਕਰਾਂਗਾ, ਥੋੜ੍ਹਾ ਜਿਹਾ ਦਿਮਾਗ ਨੂੰ ਖੋਲ੍ਹਿਓ। ਪਹਿਲੀ ਗੱਲ ਤੇ ਗੁਰੂ ਕਦੇ ਵੀ ਝੂਠ ਨਹੀਂ ਮਾਰਦਾ।
ਜੇ ਮੰਨ ਲਓ ਗੁਰੂ ਭਰੇ ਦਰਬਾਰ ਵਿੱਚ ਸਿਰ ਦੀ ਮੰਗ ਕਰ ਰਿਹਾ ਹੈ, ਹੁਣ ਸੰਗਤ ਵਿੱਚ ਜੇ ਤੇ ਬੰਦੇ ਦੀ ਜਾਤ ਨਹੀਂ ਬੈਠੀ, ਬੱਕਰਿਆਂ ਦਾ ਹੀ ਇਕੱਠ ਸੀ, ਤੇ ਫਿਰ ਤੇ ਬੱਕਰਿਆਂ ਦਾ ਹੀ ਸਿਰ ਮੰਗਿਆ ਤੇ ਬੱਕਰਿਆਂ ਦਾ ਹੀ ਵੱਢਿਆ ਹੋਵੇਗਾ। ਤੇ ਜੇ ਇਕੱਠ ਤੁਹਾਡੇ ਵਰਗੀ ਸੰਗਤ ਦਾ ਸੀ ਤੇ ਸਿਰ ਤੁਹਾਡੇ ਮੰਗੇ ਤੇ ਵੱਢੀ ਬੱਕਰੇ ਜਾਵੇ, ਇਹ ਤੇ ਛਲੀਆ ਹੋ ਗਿਆ, ਤੇ ਗੁਰੂ ਹੋਇਆ ਹੀ ਨਾ, ਇਹ ਤੇ ਕੁਫਰ ਤੋਲਿਆ ਜਾ ਰਿਹਾ ਹੈ। ਬੰਦੇ ਦੀ ਜਾਤ ਦੇ ਮੰਗ ਸਿਰ ਰਿਹਾ ਤੇ ਵੱਢੀ ਬੱਕਰੇ ਜਾਂਦਾ ਹੈ। ਤੇ ਬਾਕੀ ਸੋਚਣ ਵਾਲੀ ਗੱਲ ਹੈ, ਜਦੋਂ ਇੱਕ ਬੱਕਰਾ ਵੱਢਿਆ ਤੇ ਬਾਕੀ ਚਾਰ ਮਿਆਂਕੇ ਤੇ ਹੋਣਗੇ ਹੀ, ਤੇ ਜੇ ਮਿਆਂਕੇ ਹੋਣਗੇ ਤੇ ਪੰਡਾਲ 'ਚ ਪਤਾ ਲੱਗ ਗਿਆ ਹੋਣਾ ਵੀ ਗੁਰੂ ਤੇ ਧੋਖਾ ਕਰ ਰਿਹਾ। ਉੱਥੋਂ ਤੇ ਫਿਰ ਕੋਈ ਦੌੜਦਾ ਹੀ ਨਾ, ਸਾਰੇ ਹੀ ਪੰਡਾਲ ਵਿੱਚ ਬੈਠੇ ਰਹਿੰਦੇ ਵੀ ਇਹਨੇ ਵੱਢਣੇ ਬੱਕਰੇ ਨੇ, ਸਿਰ ਸਾਡੇ ਮੰਗ ਰਿਹਾ। ਸਮਝਿਓ? ਤੇ ਜਿਨ੍ਹਾਂ ਸਿੰਘਾਂ ਨੇ ਬੱਕਰੇ ਖਰੀਦੇ ਹੋਣਗੇ ਉਹਨਾਂ ਹੀ ਗੱਲ ਲੀਕ ਕਰ ਦੇਣੀ ਸੀ, ਉਹ ਮੰਗ ਸਿਰ ਰਿਹਾ ਹੈ, ਦੌੜੀਏ ਨਾ, ਇਹਨੇ ਵੱਢਣੇ ਬੱਕਰੇ ਨੇ, ਅੱਜ ਬੱਲੇ ਬੱਲੇ ਕਰਵਾਈਏ ਵੀ ਅਸੀਂ ਅਡੋਲ ਚਿੱਤ ਆਂ। ਇੱਕ ਜਸਵੰਤ ਰਾਓ ਸੀ, ਜਦੋਂ ਕਹਿੰਦੇ ਨੇ ਪਿਆਰਿਆਂ ਦੇ ਸਿਰ ਧੜ ਨਾਲੋਂ ਲੱਥੇ ਤੇ ਜਸਵੰਤ ਰਾਓ 20,000 ਸਾਥੀ ਲੈ ਕੇ ਪੰਡਾਲ ਚੋਂ ਦੌੜ ਗਿਆ ਸੀ। ਤੇ ਮੈਨੂੰ ਤੁਸੀਂ ਦੱਸੋ ਵੀ ਵੱਢੇ ਬੱਕਰੇ ਜਾ ਰਹੇ ਹੋਣ ਤੇ ਪੰਡਾਲ ਖਾਲੀ ਕਾਹਦੇ ਲਈ ਹੋ ਰਿਹਾ ਹੈ? ਕਸਾਈਆਂ ਦੀ ਦੁਕਾਨ ਤੇ ਗਏ ਹੋ ਨਾ, ਕਿੰਨੇ ਬੱਕਰੇ ਵੱਢੀਦੇ ਨੇ ਰੋਜ਼? ਆ ਜਲੰਧਰ ਕਿੰਨੇ ਕਸਾਈ ਨੇ, ਕਿੰਨੇ ਲੋਕ ਉੱਥੇ ਮਾਸ ਲੈਣ ਜਾਂਦੇ ਨੇ, ਕਿੰਨੇ ਉਹ ਬੱਕਰੇ ਵੱਢਦੇ ਨੇ। ਕਦੇ ਬਾਜ਼ਾਰ ਵਿੱਚ ਭਗਦੜ ਮੱਚੀ ਵੇਖੀ ਜੇ? ਬੱਕਰੇ ਵੱਢਣ ਤੇ ਕਾਹਦੀ ਭਗਦੜ ਮੱਚਦੀ ਹੈ? ਇਹ ਤੇ ਕਮਲਾ ਬੰਦਾ ਵੀ ਸਮਝ ਸਕਦਾ ਹੈ ਵੀ ਇਹ ਪੰਡਾਲ ਖਾਲੀ ਇਸ ਲਈ ਹੋਇਆ, ਕੁਝ ਅਚੰਭਾ ਵਾਪਰਿਆ ਹੈ। ਬੱਕਰੇ ਵੱਢਣਾ ਕੋਈ ਕਰਤੱਬ ਅਚੰਭੇ ਵਾਲਾ ਹੈ ਹੀ ਨਹੀਂ ਹੈ। ਇੱਥੇ ਤੇ ਨਿਹੰਗਾਂ ਸਿੰਘਾਂ ਕਿਤੇ ਡਲੇ ਬਣਾਉਣੇ ਹੋਣ ਤੇ 40-40 ਕਿਲੋਮੀਟਰ ਤੋਂ ਲੋਕ ਡੋਲੂ ਲੈ ਕੇ ਦੌੜਦੇ ਵੀ ਚਲੋ ਬੱਕਰੇ ਬੁੱਕਰੇ ਖਾ ਆਈਏ। ਬੱਕਰਿਆਂ ਦੇ ਵੱਢਣ ਤੇ ਭਗਦੜ ਨਹੀਂ ਮੱਚਦੀ, ਲੋਕ ਤੇ ਸ਼ੌਕੀਨ ਹੁੰਦੇ ਨੇ ਮਾਸ ਦੇ। ਜੇ ਬੱਕਰੇ ਵੱਢੇ ਨੇ ਤੇ ਗੁਰੂ ਆਪਣੇ ਹੀ ਅਲਫਾਜ਼ਾਂ ਦੇ ਉਲਟ ਚੱਲ ਪਿਆ ਹੈ। ਜਾਂ ਤੇ ਪ੍ਰਚਾਰਕ ਝੂਠ ਮਾਰ ਰਿਹਾ ਤੇ ਜਾਂ ਗੁਰੂ ਝੂਠਾ ਹੈ। ਤੇ ਜਿਹੜਾ ਗੁਰੂ ਦੀਨ ਲਈ ਸਰਬੰਸ ਵਾਰ ਸਕਦਾ ਹੈ, ਉਹਦੇ ਗਲੂਏ ਚੋਂ ਝੂਠਾ ਬਿਆਨ ਨਹੀਂ ਆ ਸਕਦਾ। ਕਮੀ ਪ੍ਰਚਾਰਕ ਦੀ ਸੁਰਤ ਵਿੱਚ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਸਿੱਧਾ ਜਿਹਾ ਲਿਖਿਆ ਹੈ, ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੈ ਵਾਟ ਮੁਰੀਦਾ ਜੋਲੀਐ। ਸਿੱਖ ਕਦੇ ਵੀ, ਸਿੱਖ ਤੇ ਛੱਡੋ, ਧਰਮੀ ਬੰਦਾ ਕਿਸੇ ਵੀ ਧਰਮ ਦਾ ਹੈ, ਉਹ ਝੂਠ ਨਹੀਂ ਮਾਰਦਾ।
ਜੇ ਮਹਾਰਾਜ ਕਹਿੰਦੇ ਮੁਕਤੀ ਚਾਹੀਦੀ ਹੈ ਤੇ ਮੇਰੀ ਦੱਸੀ ਵਾਟ ਤੇ ਚੱਲ, ਸੱਚ ਬੋਲਿਆ ਕਰ, ਫਿਰ ਸੱਚ ਸਰੂਪ ਅਕਾਲ ਪੁਰਖ ਮਿਲੇਗਾ। ਗੁਰੂ ਕਹਿੰਦਾ ਝੂਠ ਨਹੀਂ ਮਾਰਨਾ। ਤੁਸੀਂ ਰੋਜ਼ ਪੜ੍ਹਦੇ ਹੋ, ਦਿਲਹੁ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਜ਼ੁਬਾਨ ਤੇ ਕੁਝ ਹੋਰ ਤੇ ਢਿੱਡ ਵਿੱਚ ਕੁਝ ਹੋਰ, ਉਹ ਕੱਚੇ ਭਾਂਡੇ ਨੇ, ਉਹ ਸਚਿਆਰ ਨਹੀਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਔਰੰਗਜ਼ੇਬ ਤੈਨੂੰ ਮੈਂ ਮਰਦ ਨਹੀਂ ਸਮਝਦਾ। ਤੇ ਹੁਣ ਜੇ ਔਰੰਗਜ਼ੇਬ ਆਖੇ ਵੀ ਕੀ ਗੱਲ, ਕੀ ਕਮੀ ਸੀ? ਕਹਿੰਦੇ ਹਮੂ ਮਰਦ ਬਾਇਦ ਸ਼ਬਦ ਸੁਖਨਵਰ, ਨਾ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਔਰੰਗਜ਼ੇਬ ਤੂੰ ਮਰਦ ਇਸ ਲਈ ਨਹੀਂ ਹੈ ਕਿਉਂਕਿ ਤੇਰੇ ਢਿੱਡ ਵਿੱਚ ਕੁਝ ਹੋਰ ਹੈ ਤੇ ਜ਼ੁਬਾਨ ਤੇ ਕੁਝ ਹੋਰ ਹੈ। ਜ਼ੁਬਾਨ ਤੇ ਤੂੰ ਕਸਮ ਉਠਾਉਣਾ ਹੈ ਕੁਰਾਨ ਦੀ। ਖਵਾਜਾ ਮਹਿਮੂਦ ਤੇਰੀ ਕਸਮ ਲੈ ਕੇ ਆਇਆ ਅਨੰਦਪੁਰ ਮੇਰੇ ਕੋਲ, ਕੁਰਾਨ ਲੈ ਕੇ ਆਇਆ, ਲਿਖਤੀ ਪੱਤਰ, ਅਨੰਦਪੁਰ ਛੱਡ ਦਿਓ ਝਗੜਾ ਨਹੀਂ ਕਰਾਂਗਾ, ਮੈਂ ਛੱਡ ਦਿੱਤਾ। ਤੇਰੇ ਬੰਦਿਆਂ ਉਸੇ ਵੇਲੇ ਹੀ ਪੈਮਾ ਸ਼ਿਕਨ ਬਣ ਕੇ ਵਾਅਦਾ ਤੋੜ ਕੇ ਮੇਰੇ ਤੇ ਹਮਲਾ ਕਰ ਦਿੱਤਾ। ਇਹਦਾ ਮਤਲਬ ਵੀ ਤੇਰੀ ਜ਼ੁਬਾਨ ਤੇ ਕਸਮ ਸੀ, ਢਿੱਡ ਵਿੱਚ ਤੇਰੇ ਦਵੈਸ਼ ਸੀ ਵੀ ਗੁਰੂ ਦੀ ਪਿੱਠ ਤੇ ਵਾਰ ਕਰਨਾ ਹੈ। ਲਿਖਿਆ ਮਹਾਰਾਜ ਨੇ ਕਿ ਪੈਮਾ ਸ਼ਿਕਨ ਬੇਦਰੰਗ ਆਮਦਨ ਮਾਇਆ ਤੇਗ ਤੀਰੋ ਤੁਫੰਗ ਆਮਦਮ। ਤੂੰ ਪੈਮਾ ਸ਼ਿਕਨ ਬੰਦਾ ਹੈ, ਤੇਰੀ ਫੌਜ ਪੈਮਾ ਸ਼ਿਕਨ ਹੈ। ਪੈਮਾ ਸ਼ਿਕਨ ਅਰੇਬੀਅਨ ਚ, ਅਰਬੀ ਫਾਰਸੀ ਚ ਵਾਅਦੇ ਤੋੜਨ ਵਾਲੇ ਨੂੰ ਕਹਿੰਦੇ ਨੇ। ਹੁਣ ਮਹਾਰਾਜ ਕਹਿੰਦੇ ਉਹ ਮਰਦ ਹੀ ਨਹੀਂ ਜਿਹਦੇ ਢਿੱਡ ਵਿੱਚ ਹੋਰ ਤੇ ਜ਼ੁਬਾਨ ਤੇ ਹੋਰ, ਤੇ ਗੁਰੂ ਆਪਦੀ ਜ਼ੁਬਾਨ ਤੇ ਆਖੇ ਮੈਨੂੰ ਸੰਗਤ ਚੋਂ ਸਿਰ ਚਾਹੀਦੇ, ਤੇ ਢਿੱਡ ਵਿੱਚ ਉਹਦੇ ਇਹ ਫੁਰਨਾ ਹੋਵੇ ਵੀ ਮੈਂ ਤੇ ਬੱਕਰੇ ਵੱਢਣੇ ਨੇ, ਤੇ ਮਰਦਾਂ ਵਾਲੀ ਗੱਲ ਹੀ ਕੋਈ ਨਾ ਹੋਈ। ਯਾਦ ਰੱਖਿਓ, ਇਹ ਬੱਕਰੇ ਵੱਢਣ ਵਾਲੀ ਸਾਖੀ ਤੇ ਝੱਟ ਤਰਕ ਹੋ ਜਾਂਦਾ ਹੈ। ਸਾਕਤ ਬੰਦਾ ਕੂੜਾ ਹੈ, ਝੂਠਾ ਹੈ। ਸੰਤ ਕਦੇ ਝੂਠ ਨਹੀਂ ਮਾਰਦਾ। ਸੂਰਬੀਰ ਬਚਨ ਕੇ ਬਲੀ। ਛੋਡਹੁ ਪ੍ਰਾਣੀ ਕੂੜ ਕਬਾੜਾ, ਕੂੜ ਮਾਰੇ ਕਾਲ।